ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਲਗਾਤਾਰ ਸੜਕ ਹਾਦਸਿਆਂ ਵਿੱਚ ਵਾਧਾ ਹੁੰਦਾ ਜਾ ਰਿਹਾ ਹੈ ਤੇ ਅਚਾਨਕ ਹਰ ਰੋਜ਼ ਦਿਨ ਬ ਦਿਨ ਬੇਜਾਨਾਂ ਜਾ ਰਹੀਆਂ ਨੇ। ਅਜਿਹਾ ਹੀ ਮਾਮਲਾ ਇੱਕ ਅੱਜ ਸਾਹਮਣੇ ਆ ਰਿਹਾ। ਤੁਹਾਨੂੰ ਦੱਸ ਦਈਏ, ਜਿੱਥੇ ਕਿ ਰਾਤ ਦੇ ਸਮੇਂ ਸੰਘਣੀ ਧੁੰਦ ਹੋਣ ਕਰਕੇ ਇੱਕ ਅਜਿਹਾ ਦਰਦਨਾਕ ਤੇ ਭਿਆਨਕ ਸੜਕ ਹਾਦਸਾ ਵਾਪਰ ਜਾਂਦਾ ਹੈ, ਜਿੱਥੇ ਕਿ ਵਿਅਕਤੀ ਦੀ ਜੋ ਗੱਡੀ ਹੁੰਦੀ ਹੈ ਉਸ ਨੂੰ ਅੱਗ ਲੱਗ ਜਾਂਦੀ ਹੈ ਤੇ ਗੱਡੀ ਦਾ ਕੁਝ ਵੀ ਨਹੀਂ ਬਚਦਾ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ, ਤੁਸੀਂ ਜੁੜੇ ਰਹੋ ਆਪਣੇ ਲਾਈਵ ਸੱਚ ਟੀਵੀ ਦੇ ਨਾਲ, ਡਾਕਟਰ ਬਖਸ਼ੀਸ਼ ਆਜ਼ਾਦ ਜੀ ਦੇ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ ਉਹ ਘੱਲ ਕਰਾਂ ਮੋਗੇ ਦੇ ਕੋਲ ਘੱਲ ਕਰਾਂ ਦੇ ਇਲਾਕੇ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਦੱਸਿਆ ਜਾ ਰਿਹਾ ਹੈ ਕਿ ਰਾਤ ਦੇ ਸਮੇਂ ਇੱਕ ਜੋ ਵਿਅਕਤੀ ਸੀ ਉਹ ਕਿਸੇ ਸ਼ਹਿਰ ਗਿਆ ਸੀ, ਫਿਰੋਜ਼ਪੁਰ ਗਿਆ ਸੀ। ਬਸੰਤ ਪੰਚਮੀ ਦੇ ਦਿਨ ਕਰਕੇ ਉਹ ਵਾਪਿਸ ਆ ਰਿਹਾ ਸੀ। ਇਹ ਜੋ ਘਟਨਾ ਹੈ ਉਹ ਬੀਤੀ ਰਾਤ ਦੀ ਸਾਹਮਣੇ ਆ ਰਹੀ ਹੈ, ਜਿੱਥੇ ਕਿ ਦੱਸਿਆ ਜਾਂਦਾ ਹੈ ਕਿ ਬਹੁਤ ਹੀ ਦਰਦਨਾਕ ਅਤੇ ਭਿਆਨਕ ਹਾਦਸਾ ਵਾਪਰ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ ਉਹ ਘੱਲ ਕਲਾਂ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਦੱਸਿਆ ਜਾਂਦਾ ਹੈ ਕਿ ਰਾਤ ਦੇ ਸਮੇਂ ਇੱਕ ਜੋ ਵਿਅਕਤੀ ਸੀ ਉਹ ਫਿਰੋਜ਼ਪੁਰ ਗਿਆ ਸੀ, ਫਿਰੋਜ਼ਪੁਰ ਤੋਂ ਵਾਪਸ ਆ ਰਿਹਾ ਸੀ, ਜਿਸ ਦੇ ਦੌਰਾਨ ਇਹ ਘਟਨਾ ਵਾਪਰ ਜਾਂਦੀ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਹੁਣ ਤੁਹਾਨੂੰ ਦੱਸ ਦਈਏ ਕਿ ਇਹ ਜੋ ਮਾਮਲਾ ਹੈ ਕਿਵੇਂ ਵਾਪਰਦਾ ਹੈ, ਕਦੋਂ ਵਾਪਰਦਾ ਹੈ ਤੇ ਕਿੱਥੇ ਵਾਪਰਦਾ ਹੈ। ਤੁਸੀਂ ਜੁੜੇ ਰਹੋ ਆਪਣੇ ਲਾਈਵ ਸੱਚ ਟੀਵੀ ਦੇ ਨਾਲ। ਤੁਸੀਂ ਤੁਹਾਨੂੰ ਦੱਸ ਦਈਏ ਕਿ ਜਦੋਂ ਇਹ ਮਾਮਲਾ ਸਾਹਮਣੇ ਆਉਂਦਾ ਹੈ, ਜਾਣਕਾਰੀ ਮੁਤਾਬਿਕ ਇਹ ਸਾਰੀ ਗੱਲ ਦੱਸੀ ਗਈ ਹੈ ਕਿ ਇੱਕ ਵਿਅਕਤੀ ਸੀ ਉਹ ਬਸੰਤ ਪੰਚਮੀ ਦੇ ਦਿਨ ਤੇ ਫਿਰੋਜ਼ਪੁਰ ਬਸੰਤ ਪੰਚਮੀ ਮਨਾਉਣ ਲਈ, ਪਤੰਗ ਚੜਾਉਣ ਲਈ ਜਾਂਦਾ ਹੈ। ਜਾਣ ਦੇ ਦੌਰਾਨ ਹੀ ਜਦੋਂ ਉੱਥੇ ਪਹੁੰਚ ਜਾਂਦਾ ਹੈ ਤਾਂ ਰਾਤ ਦੇ ਆਉਂਦੇ ਸਮੇਂ ਉਸ ਨੂੰ ਹਨੇਰਾ ਹੋ ਜਾਂਦਾ ਹੈ ਤੇ ਹਨੇਰਾ ਹੋਣ ਦੇ ਦੌਰਾਨ ਹੀ ਉਹ ਉੱਥੋਂ ਤੁਰ ਤਾਂ ਪੈਂਦਾ ਹੈ, ਪਰ ਸੰਘਣੀ ਧੁੰਦ ਹੋਣ ਕਰਕੇ ਉਸ ਨੂੰ ਸਾਹਮਣੇ ਨਹੀਂ ਦਿਸਦਾ, ਜਿਸ ਦੇ ਦੌਰਾਨ ਉਸ ਦੀ ਜੋ ਗੱਡੀ ਦੀ ਟੱਕਰ ਹੈ ਉਹ ਪੱਥਰਾਂ ਦੇ ਨਾਲ ਹੋ ਜਾਂਦੀ ਹੈ ਤੇ ਪੱਥਰਾਂ ਦੇ ਸਮੇਂ ਹੀ ਜਦੋਂ ਉਸ ਦੀ ਟੱਕਰ ਹੋ ਜਾਂਦੀ ਹੈ ਤਾਂ ਅਚਾਨਕ ਹੀ ਪੂਰੀ ਗੱਡੀ ਨੂੰ ਅੱਗ ਲੱਗ ਜਾਂਦੀ ਹੈ ਅਤੇ ਪੂਰੀ ਜੋ ਗੱਡੀ ਹੈ ਉਹ ਸੜ ਕੇ ਸਵਾਹ ਹੋ ਜਾਂਦੀ ਹੈ। ਅੱਗ ਦੀਆਂ ਲਾਟਾਂ ਉਸ ਵਿੱਚੋਂ ਨਿਕਲ ਰਹੀਆਂ ਹੁੰਦੀਆਂ ਹਨ। ਤਸਵੀਰਾਂ ਤੁਹਾਡੇ ਨਾਲ ਲੱਗੀਆਂ ਸਾਂਝੀਆਂ ਕਰਦੇ ਹਾਂ, ਤੁਸੀਂ ਜੁੜੇ ਰਹੋ ਆਪਣੇ ਨਾਲ। ਹੁਣ ਤੁਹਾਨੂੰ ਦੱਸ ਦਈਏ ਕਿ ਜਦੋਂ ਹੀ ਇਹ ਖਤਰਨਾਕ ਘਟਨਾ ਵਾਪਰ ਜਾਂਦੀ ਹੈ ਤਾਂ ਰਾਤ ਦੇ ਸਮੇਂ ਸੰਘਣੀ ਧੁੰਦ ਹੋਣ ਕਰਕੇ ਵਿਅਕਤੀ ਜੋ ਹੁੰਦਾ ਹੈ ਉਸ ਨੂੰ ਇਹ ਚੀਜ਼ ਦਾ ਪਤਾ ਨਹੀਂ ਲੱਗਦਾ ਹੈ ਕਿ ਅੱਗੇ ਕੁਝ ਹੈ ਜਾਂ ਨਹੀਂ, ਜਿਸ ਦੇ ਦੁਆਰਾ ਜਦੋਂ ਹੀ ਉਸ ਦੇ ਨਾਲ ਉਸ ਦੀ ਟੱਕਰ ਹੁੰਦੀ ਹੈ ਤਾਂ ਟੱਕਰ ਦੇ ਦੌਰਾਨ ਹੀ ਸਾਰੀ ਗੱਡੀ ਨੂੰ ਅੱਗ ਲੱਗ ਜਾਂਦੀ ਹੈ, ਪਰ ਜੋ ਵਿਅਕਤੀ ਹੁੰਦਾ ਹੈ ਉਹ ਬਚ ਜਾਂਦਾ ਹੈ। ਉਹ ਜਲਦ ਤੋਂ ਜਲਦ ਜਦੋਂ ਹੀ ਕਾਰ ਨੂੰ ਅੱਗ ਲੱਗਦੀ ਹੈ ਤਾਂ ਉਹ ਜਲਦ ਤੋਂ ਜਲਦ ਕਾਰ ਵਿੱਚੋਂ ਬਾਹਰ ਨਿਕਲਦਾ ਹੈ। ਹਾਲਾਂਕਿ ਜਾਣਕਾਰੀ ਮੁਤਾਬਕ ਇਹ ਗੱਲ ਦੱਸੀ ਗਈ ਹੈ ਕਿ ਉਸ ਦਾ ਵਿਅਕਤੀ ਦਾ ਜੋ ਪੈਰ ਸੀ ਉਹ ਫ੍ਰੈਕਚਰ ਹੋ ਗਿਆ ਹੈ, ਪਰ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਹੈ। ਪਰ ਬਾਅਦ ਵਿੱਚ ਜਦੋਂ ਹੀ ਉਹ ਗੱਡੀ ਵਿੱਚੋਂ ਨਿਕਲਦਾ ਹੈ ਤਾਂ ਮੌਜੂਦਾ ਲੋਕ ਉੱਥੇ ਹੁੰਦੇ ਨੇ, ਤਾਂ ਉੱਥੇ ਮੌਜੂਦਾ ਲੋਕਾਂ ਦੇ ਵੱਲੋਂ ਉਸ ਵਿਅਕਤੀ ਨੂੰ ਜਲਦ ਤੋਂ ਜਲਦ ਕਾਰ ਵਿੱਚੋਂ ਬਾਹਰ ਕੱਢਿਆ ਜਾਂਦਾ ਹੈ ਤੇ ਬਾਹਰ ਕੱਢਣ ਦੇ ਦੌਰਾਨ ਹੀ ਉਸ ਨੂੰ ਹਸਪਤਾਲ ਵਿੱਚ ਪਹੁੰਚਾਇਆ ਜਾਂਦਾ ਹੈ। ਨੇੜੇ ਦੇ ਨਿੱਜੀ ਹਸਪਤਾਲ ਵਿੱਚ ਉਸ ਦਾ ਇਲਾਜ ਸ਼ੁਰੂ ਕਰਵਾਇਆ ਜਾਂਦਾ ਹੈ। ਹਾਲਾਂਕਿ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੁੰਦਾ ਹੈ। ਜਾਣਕਾਰੀ ਮੁਤਾਬਿਕ ਇਹ ਸਾਰੀ ਗੱਲ ਦੱਸੀ ਗਈ ਹੈ।
ਪਰ ਤੁਸੀਂ ਦੇਖੋ ਕਿ ਤੁਹਾਨੂੰ ਦੱਸਿਆ ਹੈ ਕਿ ਜਦੋਂ ਹੀ ਸੰਘਣੀ ਧੁੰਦ ਹੋਣ ਕਰਕੇ ਪ੍ਰਸ਼ਾਸਨ ਵੱਲੋਂ ਵੀ ਇਹ ਗੱਲ ਕਹੀ ਗਈ ਹੈ ਕਿ ਪਹਿਲਾਂ ਹੀ ਤੁਸੀਂ ਆਪਣੇ ਟਾਈਮ ਰਹਿੰਦੇ ਸਮੇਂ ਹੀ ਤੁਸੀਂ ਆਓ ਜਾਓ, ਕਿਤੇ ਵੀ ਜਾਣਾ ਹੈ, ਜੇਕਰ ਰਾਤ ਨੂੰ ਹਨੇਰਾ ਹੋ ਜਾਂਦਾ ਹੈ ਤਾਂ ਨਾ ਜਾਓ। ਹੁਣ ਤੁਹਾਨੂੰ ਪਤਾ ਹੀ ਹੈ ਕਿ ਲਗਾਤਾਰ ਦਿਨ ਬ ਦਿਨ ਇਹ ਲਗਾਤਾਰ ਜੋ ਹਾਦਸੇ ਨੇ, ਖਤਰਨਾਕ ਹਾਦਸੇ ਵਾਪਰ ਜਾਂਦੇ ਨੇ, ਜਿਨ੍ਹਾਂ ਦਾ ਸ਼ਿਕਾਰ ਕਈ ਵਿਅਕਤੀ, ਕਈ ਨੌਜਵਾਨ, ਕਈ ਜਾਨਵਰ ਵੀ ਹੋ ਜਾਂਦੇ ਨੇ। ਅਜਿਹਾ ਹੀ ਮਾਮਲਾ ਇੱਕ ਅੱਜ ਸਾਹਮਣੇ ਆਇਆ, ਤੁਹਾਡੇ ਨਾਲ ਸਾਂਝੀ ਕਰਕੇ ਹਟਿਆ ਗੱਲ, ਜਿੱਥੇ ਕਿ ਤੁਹਾਨੂੰ ਪਤਾ ਹੀ ਹੈ ਕਿ ਵਿਅਕਤੀ ਨੂੰ ਪਤੰਗ ਚੜਾਉਣ ਜਾਣਾ ਹੀ ਭਾਰੀ ਪੈ ਗਿਆ, ਜਿਸ ਦੇ ਦੁਆਰਾ ਉਸ ਦੀ ਗੱਡੀ ਦਾ ਜੋ ਨੁਕਸਾਨ ਹੈ ਉਹ ਵੀ ਬਹੁਤ ਜ਼ਿਆਦਾ ਹੋਇਆ ਹੈ। ਹਾਲਾਂਕਿ ਉਸ ਦਾ ਸਿਰਫ ਇਕੱਲਾ ਪੈਰ ਹੀ ਫ੍ਰੈਕਚਰ ਹੋਇਆ ਹੈ, ਜਿਸ ਦੇ ਦੁਆਰਾ ਉਹ ਗੰਭੀਰ ਜ਼ਖਮੀ ਥੋੜਾ ਜਿਹਾ ਹੋ ਗਿਆ ਸੀ, ਪਰ ਤੁਸੀਂ ਦੇਖੋ ਕਿ ਉਸ ਦੀ ਜਾਨ ਬਚ ਗਈ ਹੈ। ਫਿਲਹਾਲ ਲਈ ਇੰਨੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਤੁਸੀਂ ਅੱਗੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਤੁਸੀਂ ਦੇਖ ਦੁਬਾਰਾ ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਕਿ ਤੁਹਾਨੂੰ ਪਤਾ ਹੀ ਹੈ ਕਿ ਲਗਾਤਾਰ ਦਿਨ ਬ ਦਿਨ ਸੜਕ ਹਾਦਸੇ ਵਾਪਰ ਜਾਂਦੇ ਨੇ ਅਤੇ ਉਹਨਾਂ ਦਾ ਸ਼ਿਕਾਰ ਕੁਝ ਨੌਜਵਾਨ, ਕੁਝ ਵਿਅਕਤੀ, ਕੁਝ ਬੱਚੇ ਅਤੇ ਕੁਝ ਜਾਨਵਰ ਵੀ ਹੋ ਜਾਂਦੇ ਨੇ, ਜਿਨ੍ਹਾਂ ਦੇ ਕਾਰਨ ਉਹ ਮੌਤ ਦਾ ਸ਼ਿਕਾਰ ਹੋ ਜਾਂਦੇ ਨੇ। ਅਜਿਹਾ ਹੀ ਮਾਮਲਾ ਇੱਕ ਅੱਜ ਸਾਹਮਣੇ ਆ ਰਿਹਾ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਘਟਨਾ ਸਾਹਮਣੇ ਆ ਰਹੀ ਆ, ਉਹ ਦੱਸੀ ਜਾ ਰਹੀ ਆ ਕਿ ਉਹ ਘੱਲ ਕਲਾਂ ਤੋਂ ਸਾਹਮਣੇ ਆ ਰਹੀ ਆ, ਜਿੱਥੇ ਕਿ ਬਹੁਤ ਹੀ ਰਾਤ ਦੇ ਸਮੇਂ ਸੰਘਣੀ ਧੁੰਦ ਹੋਣ ਕਰਕੇ ਬਹੁਤ ਹੀ ਖਤਰਨਾਕ ਅਤੇ ਦਰਦਨਾਕ ਘਟਨਾ ਵਾਪਰ ਜਾਂਦੀ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ, ਤੁਸੀਂ ਜੁੜੇ ਰਹੋ ਆਪਣੇ ਲਾਈਵ ਸੱਚ ਟੀਵੀ ਦੇ ਨਾਲ, ਡਾਕਟਰ ਬਖਸ਼ੀਸ਼ ਆਜ਼ਾਦੀ ਦੇ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ, ਉਹ ਘੱਲ ਕਲਾਂ ਤੋਂ ਸਾਹਮਣੇ ਆ ਰਿਹਾ, ਮੋਗੇ ਦੇ ਨੇੜੇ ਘੱਲ ਕਲਾਂ ਤੋਂ, ਜਿੱਥੇ ਕਿ ਦੱਸਿਆ ਜਾ ਰਿਹਾ ਹੈ ਕਿ ਰਾਤ ਦੇ ਸਮੇਂ ਸੰਘਣੀ ਧੁੰਦ ਹੋਣ ਕਰਕੇ ਇੱਕ ਅਜਿਹਾ ਮਾਮਲਾ ਸਾਹਮਣੇ ਆਉਂਦਾ ਹੈ ਕਿ ਜੋ ਵਿਅਕਤੀ ਸੀ ਉਹ ਫਿਰੋਜ਼ਪੁਰ ਪਤੰਗ ਚੜਾਉਣ ਲਈ ਗਿਆ ਸੀ ਅਤੇ ਰਾਤ ਨੂੰ ਜਦੋਂ ਉਸ ਨੂੰ ਹਨੇਰਾ ਹੋ ਜਾਂਦਾ ਹੈ ਤਾਂ ਉਹ ਵਾਪਸ ਆਉਣ ਦੀ ਕੋਸ਼ਿਸ਼ ਕਰਦਾ ਹੈ। ਵਾਪਸ ਆਉਂਦੇ ਦੌਰਾਨ ਹੀ ਸੰਘਣੀ ਧੁੰਦ ਹੋਣ ਕਰਕੇ ਉਸ ਨੂੰ ਅਚਾਨਕ ਇਹ ਚੀਜ਼ ਦਾ ਨਹੀਂ ਪਤਾ ਲੱਗਦਾ ਜੋ ਕਿ ਸਾਹਮਣੇ ਪੱਥਰ ਹੁੰਦੇ ਹਨ ਅਤੇ ਉਸ ਦੀ ਗੱਡੀ ਦੀ ਰਫ਼ਤਾਰ ਵੀ ਠੀਕ ਹੁੰਦੀ ਹੈ, ਪਰ ਉਸ ਨੂੰ ਇਹ ਚੀਜ਼ ਦਾ ਪਤਾ ਨਾ ਹੋਣ ਕਰਕੇ ਉਸ ਦੀ ਜੋ ਗੱਡੀ ਦੀ ਰਫ਼ਤਾਰ ਹੈ ਉਹ ਵੀ ਠੀਕ ਹੁੰਦੀ ਹੈ, ਪਰ ਜ਼ਿਆਦਾ ਸਮਾਂ ਹੋਣ ਕਰਕੇ ਜਦੋਂ ਜ਼ਿਆਦਾ ਸੰਘਣੀ ਧੁੰਦ ਹੋਣ ਜਾਂਦੀ ਹੈ ਤਾਂ ਅਚਾਨਕ ਹੀ ਉਸਦੀ ਜੋ ਗੱਡੀ ਦੀ ਟੱਕਰ ਹੈ ਉਹ ਪੱਥਰਾਂ ਦੇ ਨਾਲ ਹੋ ਜਾਂਦੀ ਹੈ ਤੇ ਪੱਥਰਾਂ ਦੇ ਨਾਲ ਹੋਣ ਦੇ ਦੌਰਾਨ ਹੀ ਤੁਰੰਤ ਹੀ ਗੱਡੀ ਨੂੰ ਅੱਗ ਲੱਗ ਜਾਂਦੀ ਹੈ। ਗੱਡੀ ਦੇ ਵਿੱਚੋਂ ਅੱਗ ਦੀਆਂ ਲਪਟਾਂ ਜੋ ਨੇ ਉਹ ਅਸਮਾਨ ਨੂੰ ਛੂੰਹਦੀਆਂ ਜਾ ਰਹੀਆਂ ਹੁੰਦੀਆਂ ਹਨ ਤੇ ਗੱਡੀ ਵੀ ਸਵਾਹ ਹੋ ਜਾਂਦੀ ਹੈ। ਤਸਵੀਰਾਂ ਤੁਹਾਡੇ ਨਾਲ ਪਹਿਲਾਂ ਸਾਂਝੀਆਂ ਕਰਕੇ ਹਟਿਆ, ਤੁਸੀਂ ਦੇਖ ਸਕਦੇ ਹੋ ਜਦੋਂ ਹੀ ਇਹ ਦਰਦਨਾਕ ਘਟਨਾ ਵਾਪਰਦੀ ਹੈ ਤਾਂ ਜਿਹੜਾ ਉਸ ਵਿੱਚ ਗੱਡੀ ਚਾਲਕ ਜੋ ਹੁੰਦਾ ਹੈ ਉਹ ਹਾਲਾਂਕਿ ਬਚ ਜਾਂਦਾ ਹੈ, ਉਹਦੇ ਸੱਟਾਂ ਨਹੀਂ ਲੱਗਦੀਆਂ ਹਨ, ਸਿਰਫ ਉਸਦਾ ਪੈਰ ਹੀ ਫ੍ਰੈਕਚਰ ਹੁੰਦਾ ਹੈ। ਤਸਵੀਰਾਂ ਤੁਹਾਡੇ ਨਾਲ ਪਹਿਲਾਂ ਹੀ ਸਾਂਝੀਆਂ ਕਰਕੇ ਹਟਿਆ। ਤੁਸੀਂ ਦੇਖ ਸਕਦੇ ਹੋ ਕਿ ਜਦੋਂ ਹੀ ਰਾਤ ਨੂੰ ਸੰਘਣੀ ਧੁੰਦ ਹੁੰਦੀ ਹੈ ਤਾਂ ਸੰਘਣੀ ਧੁੰਦ ਹੋਣ ਦੇ ਦੌਰਾਨ ਹੀ ਜਦੋਂ ਹੀ ਉਹ ਵਿਅਕਤੀ ਜਾ ਰਿਹਾ ਹੁੰਦਾ ਹੈ ਤਾਂ ਅਚਾਨਕ ਉਸ ਨੂੰ ਇਹ ਚੀਜ਼ ਦਾ ਨਹੀਂ ਪਤਾ ਲੱਗਦਾ, ਕਿਉਂਕਿ ਹਨੇਰਾ ਵੀ ਕਾਫੀ ਹੋ ਗਿਆ ਹੁੰਦਾ ਹੈ ਅਤੇ ਸੰਘਣੀ ਧੁੰਦ ਹੋਣ ਕਰਕੇ ਸਾਹਮਣੇ ਦਿਖਾਈ ਨਹੀਂ ਦੇ ਰਿਹਾ ਹੁੰਦਾ ਕਿ ਕੀ ਚੀਜ਼ ਆ ਰਹੀ ਹੈ ਜਾਂ ਕੀ ਜਾ ਰਹੀ ਹੈ। ਜਿਸ ਦੇ ਦੌਰਾਨ ਜਦੋਂ ਹੀ ਉਹ ਜਾ ਰਿਹਾ ਹੁੰਦਾ ਹੈ ਤਾਂ ਅਚਾਨਕ ਹੀ ਪੱਥਰਾਂ ਦੇ ਨਾਲ ਉਸ ਦੀ ਗੱਡੀ ਦੀ ਅਜਿਹੀ ਭਿਆਨਕ ਟੱਕਰ ਹੁੰਦੀ ਹੈ ਕਿ ਉਹ ਜੋ ਵਿਅਕਤੀ ਹੈ ਉਸ ਵਿਅਕਤੀ ਦੀ ਗੱਡੀ ਨੂੰ ਸਾਰੀ ਨੂੰ ਅੱਗ ਲੱਗ ਜਾਂਦੀ ਹੈ ਤੇ ਉਸ ਦੀ ਗੱਡੀ ਸੜ ਕੇ ਸਵਾਹ ਹੋ ਜਾਂਦੀ ਹੈ। ਫਿਲਹਾਲ ਜਾਣਕਾਰੀ ਮੁਤਾਬਿਕ ਇਹ ਸਾਰੀ ਗੱਲ ਦੱਸੀ ਗਈ ਹੈ ਕਿ ਜਦੋਂ ਇਹ ਗੱਡੀ ਨੂੰ ਅੱਗ ਲੱਗਦੀ ਹੈ ਤਾਂ ਵਿਅਕਤੀ ਜਲਦ ਤੋਂ ਜਲਦ ਬਾਹਰ ਆਉਂਦਾ ਹੈ, ਉਸ ਦਾ ਪੈਰ ਗੱਡੀ ਦੇ ਵਿੱਚ ਅੜ ਜਾਂਦਾ ਹੈ। ਅੜਨ ਦੇ ਦੌਰਾਨ ਹੀ ਉਸ ਦਾ ਜੋ ਪੈਰ ਹੈ ਉਹ ਫ੍ਰੈਕਚਰ ਹੋ ਜਾਂਦਾ ਹੈ, ਪਰ ਫਿਰ ਵੀ ਉਸ ਦੀ ਜਾਨ ਬਚ ਜਾਂਦੀ ਹੈ, ਜਾਨੀ ਮਾਲੀ ਨੁਕਸਾਨ ਨਹੀਂ ਹੁੰਦਾ ਹੈ। ਇਹ ਜਾਣਕਾਰੀ ਮੁਤਾਬਿਕ ਇਹ ਨਤੀਜੇ ਵਜੋਂ ਗੱਲ ਨਿਕਲ ਕੇ ਆਈ ਹੈ, ਜੋ ਵਿਅਕਤੀ ਸੀ ਫਿਲਹਾਲ ਉਹ ਗੰਭੀਰ ਜ਼ਖਮੀ ਵੀ ਨਹੀਂ ਹੋਇਆ ਅਤੇ ਕੋਈ ਜਾਨੀ ਮਾਲੀ ਨੁਕਸਾਨ ਵੀ ਨਹੀਂ ਹੋਇਆ ਹੈ। ਜਿਸ ਦੇ ਦੌਰਾਨ ਜਦੋਂ ਹੀ ਇਹ ਘਟਨਾ ਵਾਪਰਦੀ ਹੈ ਤਾਂ ਤੁਰੰਤ ਹੀ ਮੌਜੂਦਾ ਲੋਕ ਉੱਥੇ ਮੌਜੂਦ ਹੁੰਦੇ ਹਨ ਅਤੇ ਉਹਨਾਂ ਦੇ ਵੱਲੋਂ ਉਸ ਵਿਅਕਤੀ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ ਅਤੇ ਹਸਪਤਾਲ ਪਹੁੰਚਾਉਂਦੇ ਸਮੇਂ ਹੀ ਉਸ ਦਾ ਜਲਦ ਤੋਂ ਜਲਦ ਨਿੱਜੀ ਹਸਪਤਾਲ ਵਿੱਚ ਉਸ ਨੂੰ ਪਹੁੰਚਾਉਣ ਦੇ ਦੌਰਾਨ ਹੀ ਉਸ ਦਾ ਇਲਾਜ ਜੋ ਹੈ ਉਹ ਸ਼ੁਰੂ ਕਰਵਾਇਆ ਜਾਂਦਾ ਹੈ। ਤੁਹਾਨੂੰ ਪਹਿਲਾਂ ਵੀ ਚੈਨਲ ਰਾਹੀਂ ਇਹ ਅਪੀਲ ਕਰ ਚੁੱਕੇ ਹਾਂ ਕਿ ਜੇਕਰ ਕੋਈ ਰਾਤ ਦੇ ਸਮੇਂ ਵਿਅਕਤੀ ਸਾਧਨ ਚਲਾ ਰਿਹਾ ਹੈ, ਪਹਿਲਾਂ ਤਾਂ ਤੁਸੀਂ ਜਿੱਥੇ ਵੀ ਜਾਣਾ ਹੈ ਟਾਈਮ ਦੇ ਨਾਲ ਜਾਓ ਤਾਂ ਕਿ ਤੁਸੀਂ ਵੀ ਇਸ ਘਟਨਾ ਦਾ ਸ਼ਿਕਾਰ ਨਾ ਹੋ ਸਕੋ। ਪਰ ਤੁਸੀਂ ਦੇਖੋ ਕਿ ਇਹ ਜੋ ਮਾਮਲੇ ਨੇ ਉਹ ਲਗਾਤਾਰ ਸੜਕ ਹਾਦਸੇ ਵਾਪਰਦੇ ਜਾ ਰਹੇ ਨੇ, ਜਿੱਥੇ ਕਿ ਦਿਨ ਬ ਦਿਨ ਲੋਕ ਇਸ ਦੇ ਇੰਨੇ ਸ਼ਿਕਾਰ ਹੁੰਦੇ ਹਨ ਅਤੇ ਵਾਹਨਾਂ ਵੀ ਬਹੁਤ ਜ਼ਿਆਦਾ ਨੁਕਸਾਨੇ ਜਾਂਦੇ ਹਨ, ਜਿਸ ਦੇ ਦੌਰਾਨ ਇਹ ਵੀ ਘਟਨਾ ਸਾਹਮਣੇ ਆ ਰਹੀ ਆ। ਕਈ ਥਾਵਾਂ ਤੇ ਤਾਂ ਵਿਅਕਤੀਆਂ ਦੀਆਂ ਮੌਤਾਂ ਵੀ ਹੋ ਜਾਂਦੀਆਂ ਨੇ, ਕਿਉਂਕਿ ਸੰਘਣੀ ਧੁੰਦ ਹੋਣ ਕਰਕੇ ਅਚਾਨਕ ਵਿਅਕਤੀ ਨੂੰ ਸਾਹਮਣੇ ਕਿਸੇ ਸਾਧਨ ਦਾ ਜਾਂ ਕਿਸੇ ਚੀਜ਼ ਆਉਣ ਦਾ ਪਤਾ ਹੀ ਨਹੀਂ ਲੱਗਦਾ, ਜਿਸ ਦੇ ਦੌਰਾਨ ਉਹ ਇਹ ਘਟਨਾ ਦਾ ਸ਼ਿਕਾਰ ਹੋ ਜਾਂਦੇ ਨੇ। ਬਾਕੀ ਤੁਸੀਂ ਹੁਣ ਇਸ ਤੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਤੁਸੀਂ ਦੇਖ ਰਹੇ ਹੋ Live Sach ਟੀਵੀ। ਬਹੁਤ ਮਿਹਰਬਾਨੀ, ਸ਼ੁਕਰੀਆ।